ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਬਹੁਤ ਵੱਡੀ ਜਿਹੜਾ ਸੀ ਅਕਾਲ ਤਖਤ ਸਾਹਿਬ ਤੋਂ ਲੁਕੋ ਰੱਖਿਆ, ਉਹਨੂੰ ਵੀ ਦੁਬਾਰਾ ਪੁੱਛ ਲੈਣਾ ਚਾਹੀਦਾ, ਕਿਉਂਕਿ ਉਹਨੂੰ ਹਦਾਇਤ ਕੀਤੀ ਗਈ ਸੀ ਕਿ ਉਹ ਸਪਸ਼ਟੀਕਰਨ ਦੇਵੇ ਆ ਕੇ, ਕਾਹਦਾ ਕਿ 92 ਲੱਖ ਦੇ ਇਸ਼ਤਿਹਾਰ ਜੋ ਦਿੱਤੇ ਸੀ ਜਾਂ ਜਿਹੜਾ ਤੁਸੀਂ ਖਰਚ ਕੀਤਾ ਸੀਗਾ ਉਹ ਕੀ ਸੀਗਾ, ਉਹਦਾ ਮਕਸਦ ਕੀ ਸੀਗਾ। ਤੇ ਉਹਨਾਂ ਨੇ ਉਹਦੇ ਵਿੱਚ ਵੀ ਸਕੱਤਰ ਨੇ ਜਿਹੜਾ ਝੂਠ ਬੋਲ ਕੇ ਲਿਖਿਆ, ਉਹ ਮਾਫੀ ਵਾਲੀ ਗੱਲ ਨਹੀਂ ਸੀ ਲਿਖੀ। ਉਹਦੇ 'ਚ ਲਿਖਿਆ ਸੀਗਾ ਜੀ ਕਿ ਅਸੀਂ ਪੁਸ਼ਤਾ ਸਾਹਿਬ ਦਾ ਅਖੰਡ ਪਾਠ ਸਾਹਿਬ ਕਰਾਉਣ ਵਾਸਤੇ ਲੋਕਾਂ ਨੂੰ ਕਿਹਾ ਸੀਗਾ, ਤੇ ਪ੍ਰਧਾਨ ਨੇ ਆਪਣੇ ਵੱਲੋਂ ਜਵਾਬ ਹੀ ਨਹੀਂ ਦਿੱਤਾ। ਪ੍ਰਧਾਨ ਸਾਹਿਬ ਨੇ ਓਹਲਾ ਰੱਖਿਆ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕੀਤਾ। ਸੋ ਮੈਂ ਸਮਝਦੀ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਲੋਂ ਉੱਤਰ ਮੰਗਿਆ ਸੀ, ਉਹਨੂੰ ਜਾ ਕੇ ਉੱਤਰ ਦੇਣਾ ਚਾਹੀਦਾ ਸੀ। ਦੂਜੇ ਪਾਸੇ ਜਿਹੜੇ ਜਥੇਦਾਰ ਕੋਲ ਬੈਠੇ ਆ, ਅਸੀਂ ਵੀ ਵਿੱਚ ਲਿਖਿਆ ਸੀ, ਜਥੇਦਾਰ ਜਿਹੜੇ ਕੋਲ ਬੈਠੇ ਆ, ਜਥੇਦਾਰ ਗੁਰਬਚਨ ਸਿੰਘ ਜੀ ਜਾਂ ਦੂਜੇ ਜਥੇਦਾਰ, ਉਹਨਾਂ ਨੇ ਇਹ ਜਿਹੜਾ ਸੀ ਕਿਹਦੇ ਕਹਿਣ ਦੇ ਉੱਤੇ ਮਾਫੀ ਦਿੱਤੀ ਸੀਗੀ ਜਾਂ ਕਿਉਂ ਦਿੱਤੀ ਸੀਗੀ, ਉਹਨਾਂ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦਾ ਮਤਲਬ ਨੁਕਸਾਨ ਕੀਤਾ ਸੀ। ਸੋ ਇਹ ਵੀ ਗੱਲਾਂ ਹੈਗੀਆਂ ਨੇ, ਪਰ ਫਿਰ ਵੀ ਮੈਂ ਸਮਝਦੀ ਹਾਂ ਕਿ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ, ਤਨਖਾਹੀਆ ਕਰਾਰ ਦਿੱਤਾ ਬਾਦਲ ਸਾਹਿਬ ਨੂੰ, ਸੁਖਬੀਰ ਸਿੰਘ ਬਾਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਰਹਿ ਸਕਦਾ ਜਿਹੜਾ ਬੰਦਾ ਤਨਖਾਹੀਆ ਹੋਵੇ, ਜਿਹੜਾ ਪਤਿਤ ਹੋਵੇ।
ਅੱਛਾ, ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਜਿਹੜਾ ਕਾਰਜਕਾਰੀ ਪ੍ਰਧਾਨ ਥਾਪਿਆ ਗਿਆ, ਉਹਨੂੰ ਕਿਵੇਂ ਦੇਖਦੇ?
ਉਹ ਵੀ ਇਹਨਾਂ ਨੇ ਗਲਤੀ ਕੀਤੀ। ਦੇਖੋ, ਸਾਡੇ ਸੰਵਿਧਾਨ ਵਿੱਚ ਇਹ ਹੈ ਕਿ ਜੇ ਪ੍ਰਧਾਨ ਸਾਡੇ ਕੋਲ ਕਾਇਮ ਮੁਕਾਇਮ ਹੈ, ਜਾਂ ਤੇ ਅਸਤੀਫਾ ਦਿੱਤਾ ਹੁੰਦਾ ਤੇ ਐਗਜ਼ੈਕਟ ਜਿਹੜੀ ਵਰਕਿੰਗ ਕਮੇਟੀ ਸੀ ਉਹ ਅਸਤੀਫਾ ਮਨਜ਼ੂਰ ਕਰਕੇ ਕਿਸੇ ਵਿਅਕਤੀ ਦੇ ਇੱਕ ਦੀ ਡਿਊਟੀ ਲਾ ਦੇਵੇ, ਕਿਸੇ ਸ਼ਖਸੀਅਤ ਦੀ, ਵੀ ਤੁਸੀਂ ਉਨੀ ਚਿਰ ਤੱਕ ਕੰਮ ਕਰੋ, ਤੇ ਉਹ ਤੇ ਜਾਇਜ਼ ਕਿਹਾ ਜਾ ਸਕਦਾ, ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਸੀ। ਇੱਕ ਅਕਾਲ ਤਖਤ ਸਾਹਿਬ ਦਾ ਦੋਸ਼ੀ ਦੂਜੇ ਅਕਾਲ ਤਖਤ ਸਾਹਿਬ ਦੇ ਦੋਸ਼ੀ ਨੂੰ ਜੇ ਵਰਕ ਐਗਜ਼ੈਕਟਿਵ ਉਹ ਲਾ ਰਿਹਾ ਕਾਰਜਕਾਰੀ ਪ੍ਰਧਾਨ, ਤੁਸੀਂ ਇਹ ਸਮਝੋ ਕਿ ਦੋਨੋਂ ਹੀ ਦੋਸ਼ੀ ਹੈ। ਭੂੰਦੜ ਸਾਹਿਬ ਵੀ ਉੱਥੇ ਇਹਨਾਂ ਦੀਆਂ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਘਰ, ਤੇ ਉਹ ਦੋਸ਼ੀ ਕਿੱਦਾਂ ਨਹੀਂ, ਉਹਨੂੰ ਕਿੱਦਾਂ ਲਾ ਦਿੱਤਾ ਇਹਨਾਂ ਨੇ? ਸੋ ਮੈਂ ਸਮਝਦੀ ਹਾਂ ਕਿ ਗਲਤੀਆਂ ਤੇ ਗਲਤੀਆਂ ਕਰਦੇ ਆ। ਪ੍ਰਧਾਨ ਉਹ ਐਕਟਿੰਗ ਪ੍ਰਧਾਨ ਲਾ ਹੀ ਨਹੀਂ ਸੀ ਸਕਦੇ, ਉਹ ਤੇ ਅਸਤੀਫਾ ਦੇ ਸਕਦੇ ਸੀ ਜੇ ਉਹਨਾਂ ਅਸਤੀਫਾ ਦੇਣਾ ਹੁੰਦਾ। ਅਸਤੀਫਾ ਦੇਣਾ ਚਾਹੀਦਾ ਸੀਗਾ। ਵਰਕਿੰਗ ਕਮੇਟੀ ਮਨਜ਼ੂਰ ਕਰਦੀ ਅਸਤੀਫਾ, ਡੈਲੀਗੇਟਸ ਜਾਂ ਡੈਲੀਗੇਟਸ ਇਜਲਾਸ ਬੁਲਾ ਲੈਂਦੇ, ਉਹ ਮਨਜ਼ੂਰ ਕਰਦੇ, ਫਿਰ ਉਹਦੇ ਵਿੱਚ ਕਿਸੇ ਨੂੰ ਕਾਰਜਕਾਰੀ ਲਾਇਆ ਜਾ ਸਕਦਾ ਸੀ। ਪਰ ਸਾਡੇ ਕੋਲ ਸੀਨੀਅਰ ਮੀਤ ਪ੍ਰਧਾਨ ਹੈਗੇ ਆ, ਜੇ ਪ੍ਰਧਾਨ ਨੇ ਕਿਤੇ ਜਾਣਾ ਹੋਵੇ ਤੇ ਉਹ ਮੀਟਿੰਗ ਕਰਾ ਸਕਦੇ ਆ, ਮੀਟਿੰਗ ਅਟੈਂਡ ਕਰ ਸਕਦੇ ਆ, ਕੋਈ ਐਸੀ ਗੱਲ ਨਹੀਂ ਸੀ। ਸੋ ਇਹ ਸਭ ਗਲਤੀਆਂ ਤੇ ਗਲਤੀਆਂ ਕਰਦੇ ਆ, ਇਹਨਾਂ ਗੱਲਾਂ ਵਿੱਚ ਤੇ ਗੁੰਮਰਾਹ ਕਰਦੇ ਲੋਕਾਂ ਨੂੰ।
ਉਹਨਾਂ ਦੇ ਨਾਲ ਨਹੀਂ ਹੈਗੇ ਤੇ ਹੈ, ਪਰ
ਅਸੀਂ ਆਈ ਸ਼੍ਰੋਮਣੀ ਅਕਾਲੀ ਦਲ ਦੇ
ਜਿਵੇਂ ਦੋ ਗੁੱਟਾਂ ਦੇ
ਉਹ ਤਨਖਾਹੀ ਹੋ ਗਈ।
ਤੁਹਾਨੂੰ ਬਾਗੀ ਧਿਰ ਕਹਿ ਕੇ ਮਤਲਬ ਸੰਬੋਧਿਤ ਕੀਤਾ ਗਿਆ ਸੀ,
ਦੋ ਧਿਰਾਂ ਦੇ ਵਿੱਚ
ਦੇਖੋ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਕਰ ਰਹੇ, ਸ਼੍ਰੋਮਣੀ ਅਕਾਲੀ ਦਲ ਹੀ ਤਕੜਾ ਕਰਾਂਗੇ।
ਬਾਗੀ ਧਿਰ।
ਜਾਂ ਤੁਸੀਂ ਜਾਓਗੇ ਜਾਂ ਉਹਨਾਂ ਨੂੰ ਸੱਦਾ ਦਿਓਗੇ?
ਚਲੋ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਕਰਦੇ ਹੋਣਗੇ ਆਪੇ ਆ ਜਾਣਗੇ ਸਾਰੇ।